ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ। ਦੋਸਤੋ, 1 ਨਵੰਬਰ ਤੋਂ ਆਧਾਰ ਕਾਰਡ ਦੇ ਇਹਨਾਂ ਨਿਯਮਾਂ ਵਿੱਚ ਹੋਵੇਗਾ ਬਦਲਾਅ। ਇਸ ਬਾਰੇ ਜਾਣਕਾਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਆਧਾਰ ਕਾਰਡ ਉਪਭੋਗਤਾ ਤੱਕ ਇਹ ਖਬਰ ਪਹੁੰਚ ਜਾਵੇ। ਤਾਂ ਦੋਸਤੋ, ਆਓ ਚੱਲਦੇ ਹਾਂ ਜਾਣਕਾਰੀ ਵੱਲ।
1 ਨਵੰਬਰ ਨੂੰ ਆਧਾਰ ਕਾਰਡ ਨੂੰ ਲੈ ਕੇ ਇਹ ਨਿਯਮ ਜਿਹੜੇ ਕਿ ਬਦਲ ਜਾਣਗੇ। ਕੁਝ ਨਿਯਮ ਆਧਾਰ ਕਾਰਡ ਦੇ ਉੱਤੇ ਲਾਗੂ ਹੋਣ ਵਾਲੇ ਨੇ, ਜਿਸ ਕਰਕੇ ਲੋਕਾਂ ਨੂੰ ਬਹੁਤ ਫਾਇਦਾ ਹੋਣ ਵਾਲਾ ਹੈਗਾ। ਉਹ ਕਿਹੜੇ-ਕਿਹੜੇ ਨਿਯਮ ਨੇ ਜੋ ਕਿ ਬਦਲਣ ਜਾ ਰਹੇ ਨੇ ਆਧਾਰ ਕਾਰਡ ਦੇ ਉੱਤੇ? ਆਧਾਰ ਕਾਰਡ ਹੋ ਗਿਆ, PAN card, ration card, birth certificate, ਤਾਂ ਇਹ ਚੀਜ਼ਾਂ ਨੂੰ ਲੈ ਕੇ ਵੀ ਕੁਝ ਅਪਡੇਟ ਜਿਹੜੀ ਕਿ ਸਾਂਝੀ ਕਰ ਰਹੇ ਹਾਂ। ਅੰਤ ਤੱਕ ਇਹ ਵੀਡੀਓ ਜ਼ਰੂਰ ਦੇਖਿਓ ਤੇ ਅੱਗੇ ਵੀ ਜ਼ਰੂਰ ਸਾਂਝਾ ਕਰਿਓ, ਕਿਉਂਕਿ 1 ਨਵੰਬਰ ਹੁਣ ਆਉਣ ਵਾਲੀ ਹੈ, ਦੋ ਹੀ ਦਿਨ ਰਹਿ ਚੁੱਕੇ ਨੇ ਤੇ 1 ਨਵੰਬਰ ਤੋਂ ਬਾਅਦ ਆਧਾਰ ਕਾਰਡ ਨੂੰ ਲੈ ਕੇ ਇਹ ਨਿਯਮ ਬਦਲ ਜਾਣਗੇ। ਤਾਂ ਦੱਸ ਦਈਏ ਕਿ 1 ਨਵੰਬਰ 2025 ਤੋਂ ਦੇਸ਼ ਭਰ ਦੇ ਵਿੱਚ ਆਧਾਰ ਕਾਰਡ ਦੇ ਨਾਲ ਸੰਬੰਧਿਤ ਕਈ ਵੱਡੇ ਨਿਯਮ ਲਾਗੂ ਹੋਣ ਜਾ ਰਹੇ ਨੇ। ਆਈਡੈਂਟੀਫਿਕੇਸ਼ਨ ਅਥਾਰਟੀ ਆਫ ਇੰਡੀਆ ਨੇ ਆਧਾਰ ਸੇਵਾਵਾਂ ਨੂੰ ਹੋਰ ਤੇਜ਼, ਆਸਾਨ ਅਤੇ ਸੁਰੱਖਿਅਤ ਬਣਾਉਣ ਦੇ ਲਈ ਨਵੀਆਂ ਵਿਵਸਥਾਵਾਂ ਦਾ ਐਲਾਨ ਕੀਤਾ ਹੈ। ਹੁਣ ਲੋਕ ਸਿਰਫ ਇੱਕ ਕਲਿੱਕ ਦੇ ਨਾਲ ਘਰ ਬੈਠੇ ਆਪਣੇ ਆਧਾਰ ਦੀਆਂ ਮੁੱਖ ਜਾਣਕਾਰੀਆਂ, ਜਿਵੇਂ ਕਿ ਨਾਮ ਚੇਂਜ ਕਰਨਾ, ਪਤਾ ਚੇਂਜ ਕਰਨਾ, ਜਨਮ ਤਾਰੀਖ ਅਤੇ ਮੋਬਾਈਲ ਨੰਬਰ ਅਪਡੇਟ ਕਰ ਸਕਦੇ ਨੇ। ਪਹਿਲਾਂ ਇਹ ਸਾਰੇ ਕੰਮ ਤੁਹਾਨੂੰ ਆਧਾਰ ਸੈਂਟਰਾਂ ਜਾਂ ਫਿਰ ਦੁਕਾਨਾਂ ਦੇ ਉੱਤੇ, ਕੈਫਿਆਂ ਦੇ ਉੱਤੇ ਜਾ ਕੇ ਕਰਵਾਉਣੇ ਪੈਂਦੇ ਸੀਗੇ, ਪਰ ਹੁਣ ਪੂਰਾ ਪ੍ਰਕਿਰਿਆ ਇਹ ਤੁਸੀਂ ਆਨਲਾਈਨ ਡਿਜੀਟਲ ਤਰੀਕੇ ਦੇ ਨਾਲ ਖੁਦ ਕਰ ਸਕਦੇ ਹੋ। ਇਸ ਦੇ ਨਾਲ ਸਮੇਂ ਅਤੇ ਪੈਸੇ ਦੀ ਵੀ ਤੁਹਾਡੀ ਬਚਤ ਹੋਵੇਗੀ। ਤਾਂ ਇਸ ਦੇ ਲਈ ਲੋੜੀਂਦੇ ਦਸਤਾਵੇਜ਼ ਕੀ ਨੇ, ਉਹ ਵੀ ਤੁਹਾਨੂੰ ਜਾਣਨਾ ਬੇਹੱਦ ਜ਼ਰੂਰੀ ਹੈ। ਤਾਂ ਦੱਸ ਦਈਏ ਕਿ ਨਵੇਂ ਸਿਸਟਮ ਦੇ ਅਨੁਸਾਰ ਆਪਣੀ ਜਿਹੜੀ ਕਿ ਜਾਣਕਾਰੀ ਹੈ ਅਪਡੇਟ ਕਰਦੇ ਸਮੇਂ ਤੁਹਾਨੂੰ ਆਪਣੀ ਜੋ ਕਿ ਪਛਾਣ ਸਾਬਤ ਕਰਨੀ ਪਵੇਗੀ। ਇਸ ਦੇ ਲਈ ਤੁਸੀਂ ਕੁਝ ਸਰਕਾਰੀ ਦਸਤਾਵੇਜ਼ ਵਰਤ ਸਕਦੇ ਹੋ, ਜਿਵੇਂ ਕਿ PAN card, passport, driving licence, ration card, ਜਨਮ ਸਰਟੀਫਿਕੇਟ। ਤੇ ਇਹ ਦੱਸ ਦਈਏ ਕਿ ਨਵੀਂ ਇੰਟਰਲਿੰਕਡ ਵੈਰੀਫਿਕੇਸ਼ਨ ਸਿਸਟਮ ਦੇ ਨਾਲ ਡਾਟਾ ਤੁਰੰਤ ਅਪਡੇਟ ਹੋਵੇਗਾ ਅਤੇ ਇਸ ਦੀ ਸੁਰੱਖਿਆ ਵੀ ਹੋਰ ਮਜ਼ਬੂਤ ਹੋ ਜਾਵੇਗੀ। ਜਿਸ ਦੇ ਨਾਲ ਦੱਸ ਦਈਏ ਕਿ UIDAI ਨੇ ਆਧਾਰ ਸੈਂਟਰਾਂ ਦੇ ਉੱਤੇ ਲੱਗਣ ਵਾਲੀ ਫੀਸ ਦਾ ਜੋ ਕਿ ਸਟਰਕਚਰ ਵੀ ਬਦਲਿਆ ਹੈਗਾ। ਹੁਣ ਲੋਕ ਆਪਣੀ ਸੁਵਿਧਾ ਅਨੁਸਾਰ ਆਨਲਾਈਨ ਜਾਂ ਫਿਰ ਆਫਲਾਈਨ ਦੋਵੇਂ ਤਰੀਕਿਆਂ ਦੇ ਵਿੱਚੋਂ ਕਿਸੇ ਇੱਕ ਨੂੰ ਚੁਣ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਜੇਕਰ ਆਧਾਰ ਪੈਨ ਦੇ ਨਾਲ ਲਿੰਕ ਕਰਨਾ ਬੇਹੱਦ ਲਾਜ਼ਮੀ ਹੈ। ਪਹਿਲਾਂ ਇਹ ਨਹੀਂ ਹੁੰਦਾ ਸੀਗਾ, ਪਰ ਹੁਣ ਬਿਲਕੁਲ ਲਾਜ਼ਮੀ ਹੈ। ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈਗਾ ਕਿ 31 ਦਸੰਬਰ 2025 ਤੱਕ ਆਧਾਰ ਅਤੇ ਪੈਨ ਨੂੰ ਲਿੰਕ ਕਰਨਾ ਜ਼ਰੂਰੀ ਹੈ। ਜੇਕਰ ਇਹ ਪ੍ਰਕਿਰਿਆ ਇਸ ਤਾਰੀਖ ਤੱਕ ਪੂਰੀ ਨਹੀਂ ਕੀਤੀ ਜਾਂਦੀ ਹੈ, ਤਾਂ 1 ਜਨਵਰੀ 2026 ਤੋਂ ਤੁਹਾਡਾ ਪੈਨ ਕਾਰਡ ਨਾ ਮਨਜ਼ੂਰ ਮੰਨਿਆ ਜਾਵੇਗਾ। ਨਵੇਂ ਪੈਨ ਕਾਰਡ ਦੇ ਲਈ ਅਰਜ਼ੀ ਦਿੰਦਿਆਂ ਹੁਣ ਆਧਾਰ ਨੰਬਰ ਦੇਣਾ ਲਾਜ਼ਮੀ ਹੋਵੇਗਾ ਤੇ KYC ਵੀ ਜ਼ਰੂਰੀ ਹੈ। ਜੀ ਹਾਂ, ਬੈਂਕਿੰਗ ਅਤੇ ਫਾਈਨਾਂਸ ਖੇਤਰਾਂ ਦੇ ਲਈ KYC system ਨੂੰ ਵੀ ਆਧੁਨਿਕ ਬਣਾਇਆ ਗਿਆ ਹੈਗਾ। ਹੁਣ ਗ੍ਰਾਹਕ ਆਪਣੀ ਪਹਿਚਾਣ OTP, video call ਜਾਂ ਫਿਰ ਆਹਮਣੇ ਸਾਹਮਣੇ ਵੈਰੀਫਿਕੇਸ਼ਨ ਦੇ ਰਾਹੀਂ ਵੀ ਕਰ ਸਕਣਗੇ। ਇਸ ਦੇ ਨਾਲ ਪ੍ਰਕਿਰਿਆ ਪੇਪਰਲੈਸ ਅਤੇ ਤੇਜ਼ ਅਤੇ ਸੁਰੱਖਿਅਤ ਬਣ ਜਾਵੇਗੀ। ਹੁਣ ਆਂਦੀ ਹੈ ਨਵਾਂ ਫੀਸ ਸਟਰਕਚਰ ਕੀ ਹੈਗਾ। ਤੁਹਾਨੂੰ ਦੱਸ ਦਈਏ ਕਿ UIDAI ਦੀਆਂ ਨਵੀਆਂ ਦਰਾਂ ਦੇ ਮੁਤਾਬਕ ਡੈਮੋਗ੍ਰਾਫਿਕ ਅਪਡੇਟ ਜਿਵੇਂ ਕਿ ਨਾਮ, ਪਤਾ, ਜਨਮ ਤਾਰੀਖ, ਮੋਬਾਈਲ, ਈਮੇਲ, ਇਹ ਸਭ ਕੁਝ 75 ਰੁਪਏ ਦੇ ਵਿੱਚ ਹੋਵੇਗਾ। ਤੇ ਬਾਇਓਮੈਟ੍ਰਿਕ ਅਪਡੇਟ ਜਿਵੇਂ ਕਿ ਫਿੰਗਰਪ੍ਰਿੰਟ ਅਤੇ ਆਈਰਿਸ ਸਕੈਨ, ਫੋਟੋ, ਇਹ ਸਭ ਕੁਝ ਹੋਵੇਗਾ 125 ਰੁਪਏ ਦੇ ਵਿੱਚ। ਤਾਂ ਬੱਚਿਆਂ ਦੇ ਲਈ ਖਾਸ ਛੂਟ ਹੈ, ਜਿਵੇਂ ਕਿ 5 ਤੋਂ 7 ਸਾਲ ਅਤੇ 15 ਤੋਂ 17 ਸਾਲ ਦੇ ਬੱਚਿਆਂ ਦੇ ਅਪਡੇਟ ਬਿਲਕੁਲ ਮੁਫਤ ਹੋਣਗੇ। ਦਸਤਾਵੇਜ਼ ਅਪਡੇਟ ਦੇ ਲਈ ਕੇਂਦਰਾਂ ਦੇ ਉੱਤੇ ਜਾਂਦੇ ਹੋ ਤਾਂ 75 ਰੁਪਏ, ਜਦਕਿ ਆਨਲਾਈਨ ਤਰੀਕਾ 14 ਜੂਨ ਤੱਕ ਮੁਫਤ ਰਹੇਗਾ। ਆਧਾਰ ਕਾਰਡ ਦਾ ਪ੍ਰਿੰਟ 40 ਰੁਪਏ ਦੇ ਵਿੱਚ, ਘਰ ਬੈਠੇ ਨਵਾਂ ਆਧਾਰ ਕਾਰਡ ਬਣਾਉਣ ਦੀ ਸੁਵਿਧਾ ਪਹਿਲੇ ਮੈਂਬਰ ਦੇ ਲਈ 700 ਰੁਪਏ ਅਤੇ ਉਸੇ ਪਤੇ ਦੇ ਉੱਤੇ ਹਰ ਵਾਧੂ ਮੈਂਬਰ ਦੇ ਲਈ 350 ਰੁਪਏ। ਤੇ ਨਵੇਂ ਸਿਸਟਮ ਦੇ ਫਾਇਦੇ ਕੀ ਹੋਣਗੇ, ਉਹ ਵੀ ਤੁਸੀਂ ਸੁਣ ਲਓ। ਤਾਂ UIDAI ਦਾ ਮਕਸਦ ਹੈ ਕਿ ਆਧਾਰ ਸੇਵਾਵਾਂ ਨੂੰ ਪੂਰੀ ਤਰ੍ਹਾਂ ਡਿਜੀਟਲ, ਪਾਰਦਰਸ਼ੀ ਅਤੇ ਸਭ ਲਈ ਜੋ ਕਿ ਪਹੁੰਚਯੋਗ ਬਣਾਇਆ ਜਾਵੇ। ਹੁਣ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਜੇਕਰ ਤੁਸੀਂ ਬੈਠੇ ਹੋ, ਕੋਈ ਵੀ ਵਿਅਕਤੀ ਆਪਣਾ ਆਧਾਰ ਤੁਰੰਤ ਅਪਡੇਟ ਕਰ ਸਕਦਾ ਹੈ। ਇਸ ਦੇ ਨਾਲ ਨਾ ਸਿਰਫ ਸਰਕਾਰੀ ਸੇਵਾਵਾਂ ਦਾ ਲਾਭ ਲੈਣਾ ਆਸਾਨ ਹੋਵੇਗਾ, ਸਗੋਂ ਪਹਿਚਾਣ ਨਾਲ ਜੁੜੀਆਂ ਗਲਤੀਆਂ ਅਤੇ ਧੋਖਾਧੜੀਆਂ ਦੀ ਸੰਭਾਵਨਾ ਵੀ ਕਾਫੀ ਘੱਟ ਹੋ ਸਕਦੀ ਹੈ। ਇਹ ਅਪਡੇਟ ਤੁਹਾਡੇ ਲਈ ਬੇਹੱਦ ਫਾਇਦੇਮੰਦ ਹੋ ਸਕਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਆਧਾਰ ਕਾਰਡ ਦੇ ਵਿੱਚ ਕੁਝ ਅਪਡੇਟ ਕਰਨ ਦੇ ਲਈ ਜੋ ਕਿ ਕਈ ਕੈਫੇ ਦੇ ਉੱਤੇ ਜਾਣਾ ਪੈਂਦਾ ਉਹਨਾਂ ਨੂੰ, ਸੈਂਟਰਾਂ ਦੇ ਵਿੱਚ ਜਾਣਾ ਪੈਂਦਾ ਹੈ, ਸੁਵਿਧਾ ਕੇਂਦਰਾਂ ਦੇ ਵਿੱਚ ਜਾਣਾ ਪੈਂਦਾ ਹੈ, ਪਰ ਹੁਣ ਉਹ ਘਰ ਬੈਠੇ ਡਿਜੀਟਲ ਤਰੀਕੇ ਦੇ ਨਾਲ ਵੀ ਖੁਦ ਇਹ ਚੀਜ਼ਾਂ ਅਪਡੇਟ ਕਰ ਸਕਦੇ ਨੇ।